The unmute ਨਾਲ ਜੁੜੇ ਹੋ ਤੁਸੀਂ ਤੇ ਮੈਂ ਪਰਮਿੰਦਰ ਸਿੰਘ, ਤੇ ਰੁਖ ਕਰਾਂਗੇ ਇਸ ਵਕਤ ਦੀ ਵੱਡੀ ਖਬਰ ਦਾ। ਨਵਜੋਤ ਕੌਰ ਸਿੱਧੂ ਦੇ ਨਾਲ ਜੁੜੀ ਹੋਈ ਇਸ ਵਕਤ ਦੀ ਬੇਹੱਦ ਅਹਿਮ ਖਬਰ। ਨਵਜੋਤ ਕੌਰ ਸਿੱਧੂ ਦੇ ਵੱਲੋਂ ਜਿਹੜਾ ਭਲਕੇ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਦਾ ਦੌਰਾ ਕਰ ਰਹੇ ਨੇ, ਉਸ ਨੂੰ ਲੈ ਕੇ ਇੱਕ ਟਵੀਟ ਕੀਤਾ ਗਿਆ, ਜਿਸ ਨੂੰ ਲੈ ਕੇ ਕਈ ਕਿਆਸ ਰਾਈਆਂ ਲਗਾਉਣੀਆਂ ਜਿਹੜੀਆਂ ਨੇ ਹੁਣ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਨਵਜੋਤ ਕੌਰ ਸਿੱਧੂ ਦੇ ਵੱਲੋਂ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਦਾ ਸਵਾਗਤ ਕੀਤਾ ਗਿਆ, ਇੱਕ ਟਵੀਟ ਕੀਤਾ ਗਿਆ ਹੈ ਅਤੇ ਨਵਜੋਤ ਕੌਰ ਸਿੱਧੂ ਦੀਆਂ ਬੀਤੇ ਦਿਨਾਂ ਦੀਆਂ ਜੇਕਰ ਗਤੀਵਿਧੀਆਂ ਤੇ ਨਿਗਾਹ ਮਾਰੀਏ ਤਾਂ ਲਗਾਤਾਰ ਹੀ ਕਿਤੇ ਨਾ ਕਿਤੇ ਰੁਝਾਨ ਜਿਹੜਾ ਆ ਉਹ ਭਾਜਪਾ ਦੇ ਵੱਲ ਜਾਂਦਾ ਹੋਇਆ ਦਿਖਾਈ ਦੇ ਰਿਹਾ ਨਵਜੋਤ ਕੌਰ ਸਿੱਧੂ ਦਾ। ਨਵਜੋਤ ਕੌਰ ਸਿੱਧੂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਟਵੀਟ ਜਿਹੜੇ ਨੇ ਉਹ ਲਗਾਤਾਰ ਸਾਹਮਣੇ ਆ ਰਹੇ ਨੇ, ਜਿਹੜੇ ਕਿ ਭਾਜਪਾ ਦੇ ਹੱਕ ਦੇ ਵਿੱਚ ਭੁਗਤਦੇ ਹੋਏ ਨਜ਼ਰ ਆ ਰਹੇ ਨੇ। ਤੇ ਹੁਣ ਜਿਹੜਾ ਦੌਰਾ ਜਿਹੜਾ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕੱਲ ਕੀਤਾ ਜਾਣਾ ਆ, ਭਲਕੇ ਪੰਜਾਬ ਆ ਰਹੇ ਨੇ, ਉਸ ਦਾ ਭਰਵਾਂ ਸਵਾਗਤ ਨਵਜੋਤ ਕੌਰ ਸਿੱਧੂ ਦੇ ਵੱਲੋਂ ਇੱਕ ਟਵੀਟ ਰਾਹੀਂ ਕੀਤਾ ਗਿਆ। ਇਸ ਦੇ ਕੀ ਮਾਇਨੇ ਹੋ ਸਕਦੇ ਨੇ, ਇਸ ਵਿਸ਼ੇ ਤੇ ਚਰਚਾ ਕਰਾਂਗੇ। ਅਨਮਿਊਟ ਦੇ ਬਿਊਰੋ ਚੀਫ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ ਵਰੁਣ ਭੱਟ, ਉਹਨਾਂ ਦੇ ਨਾਲ ਇਸ ਵਿਸ਼ੇ ਤੇ ਅਸੀਂ ਵਿਚਾਰ ਚਰਚਾ ਕਰਾਂਗੇ। ਵਰੁਣ ਜੀ, ਜੇਕਰ ਗੱਲ ਕੀਤੀ ਜਾਵੇ, ਇੱਕ ਟਵੀਟ ਜਿਹੜਾ ਇਸ ਵਕਤ ਧੜੱਲੇ ਦੇ ਨਾਲ ਵਾਇਰਲ ਵੀ ਹੋ ਰਿਹਾ ਹੈ ਨਵਜੋਤ ਕੌਰ ਸਿੱਧੂ ਹੋਰਾਂ ਦਾ, ਉਸ ਤੋਂ ਪਹਿਲਾਂ ਵੀ ਕਈ ਗਤੀਵਿਧੀਆਂ ਅਜਿਹੀਆਂ ਦੇਖਣ ਨੂੰ ਮਿਲੀਆਂ ਨੇ ਨਵਜੋਤ ਕੌਰ ਸਿੱਧੂ ਹੋਰਾਂ ਦੀਆਂ, ਜਿੱਥੋਂ ਕਿਤੇ ਨਾ ਕਿਤੇ ਕਿਆਸ ਰਾਈਆਂ ਲਾਉਣੀਆਂ ਸ਼ੁਰੂ ਹੋ ਗਈਆਂ ਨੇ ਕਿ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਨਵਜੋਤ ਕੌਰ ਸਿੱਧੂ ਜਿਹੜੇ ਨੇ ਉਹ ਭਾਜਪਾ ਦੇ ਵਿੱਚ ਜਾ ਸਕਦੇ ਨੇ। ਇਹ ਵੀ ਕਿਆਸਰਾਈ ਲਗਾਈ ਜਾ ਰਹੀ ਹੈ ਕਿ ਕੇਵਲ ਨਵਜੋਤ ਕੌਰ ਸਿੱਧੂ ਜਾਣਗੇ ਜਾਂ ਨਵਜੋਤ ਸਿੰਘ ਸਿੱਧੂ ਵੀ ਜਿਹੜੇ ਨੇ ਇਹ ਦੋਨੇ ਹੀ ਭਾਜਪਾ ਨੂੰ ਜੁਆਇਨ ਕਰ ਸਕਦੇ ਨੇ। ਇਸ ਦੇ ਉੱਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਪਰਮਿੰਦਰ, ਸਭ ਤੋਂ ਪਹਿਲਾਂ ਤਾਂ ਨਵਜੋਤ ਕੌਰ ਸਿੱਧੂ ਹੋਣਾ ਵੱਲੋਂ ਜੋ ਇਹ ਲਗਾਤਾਰ ਟਵੀਟ ਕੀਤੇ ਜਾ ਰਹੇ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਪਰ, ਜੋ ਲਗਾਤਾਰ ਜੇਕਰ ਉਹਨਾਂ ਦੇ ਤੁਸੀਂ ਟਵੀਟ ਉਹ ਦੇਖੋਗੇ, ਜੋ ਉਹਨਾਂ ਵੱਲੋਂ ਪੋਸਟਾਂ ਪਾਈਆਂ ਜਾ ਰਹੀਆਂ ਨੇ, ਤਾਂ ਕਦੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਜੋ ਪ੍ਰਧਾਨ ਨੇ sukhbir singh badal, ਉਹਨਾਂ ਦੀਆਂ ਪੋਸਟਾਂ ਨੂੰ ਰੀਪੋਸਟ ਕਰ ਰਹੇ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੀਆਂ ਪੋਸਟਾਂ ਨੂੰ ਰੀਪੋਸਟ ਕਰ ਰਹੇ ਨੇ। ਜੇ ਤੁਹਾਨੂੰ ਯਾਦ ਹੋਵੇ, ਹਾਲ ਹੀ ਦੇ ਵਿੱਚ ਉਹ ਜਦੋਂ ਕਾਂਗਰਸ ਦੇ ਵਿੱਚ 500 ਕਰੋੜ ਵਾਲਾ ਬਿਆਨ ਆਉਂਦਾ ਕਿ 500 ਕਰੋੜ ਦੇ ਕੇ ਹੀ ਮੁੱਖ ਮੰਤਰੀ ਬਣਦਾ, ਉਸ ਤੋਂ ਬਾਅਦ ਇੱਕ ਰਫੜ, ਇੱਕ ਜਿਹੜੀ ਇਨਫਾਈਟਿੰਗ ਹੈ, ਕਾਟੋ ਕਲੇਸ਼ ਹੈ, ਖੁੱਲ੍ਹ ਕੇ ਸਾਹਮਣੇ ਬਾਹਰ ਆਉਂਦਾ, ਤਾਂ ਬਹੁਤ ਸਾਰੇ ਲੀਡਰਾਂ ਦਾ ਸੰਮਣ ਯਾਨੀ ਕਿ ਨੋਟਿਸ ਜਿਹੜਾ ਹੈਗਾ ਨਵਜੋਤ ਕੌਰ ਸਿੱਧੂ ਹੋਣਾ ਨੂੰ ਭੇਜਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ, ਜਿਸ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਹੋਣ, ਅਨਿਲ ਜੋਸ਼ੀ ਹੋਣ, ਜਿਹੜੇ ਹਾਲ ਹੀ ਦੇ ਵਿੱਚ ਸ਼ਾਮਲ ਹੋਏ ਹੈਗੇ ਨੇ ਕਾਂਗਰਸ ਦੇ ਵਿੱਚ। ਤਾਂ ਕਿਤੇ ਨਾ ਕਿਤੇ ਨਵਜੋਤ ਕੌਰ ਸਿੱਧੂ ਹੋਣੀ ਜੋ ਸਿਆਸਤ ਦੇ ਵਿੱਚ ਐਕਟਿਵ ਹੋਏ, ਨਵਜੋਤ ਸਿੱਧੂ ਹੋਣਾ ਨੇ ਜਦੋਂ ਕਾਂਗਰਸ ਦੀ ਪ੍ਰਧਾਨਗੀ ਛੱਡੀ ਜਾਂ ਉਹਨਾਂ ਨੂੰ ਉਹ ਪਿੱਛੇ ਹਟੇ, ਤਾਂ ਕਿਤੇ ਨਾ ਕਿਤੇ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਉਹ ਕੁਝ ਲੋਕ ਕਾਂਗਰਸ ਨੂੰ ਅੱਗੇ ਨਹੀਂ ਲਿਜਾਣ ਦੇ ਰਹੇ। ਉਸ ਤੋਂ ਬਾਅਦ ਉਹਨਾਂ ਨੇ ਇੱਕ ਵਿਜ਼ਨ ਦਿੱਤਾ, ਜਿੱਤੇਗਾ ਪੰਜਾਬ। ਉਹ ਉਸ ਦੇ ਰਾਹੀਂ ਲਗਾਤਾਰ ਉਹ ਕਹਿੰਦੇ ਰਹੇ ਕਿ ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਕਰਜ਼ੇ ਚੋਂ ਕੱਢਿਆ ਜਾ ਸਕਦਾ। ਉਹ ਇੱਕ ਆਪਣਾ ਵਿਜ਼ਨ ਡਾਕੂਮੈਂਟ ਲੋਕਾਂ ਦੇ ਵਿੱਚ ਗਏ, ਲੇਕਿਨ ਉਸ ਤੋਂ ਬਾਅਦ ਹਾਲਾਤ ਇਹੋ ਜਿਹੇ ਬਣੇ, ਨਵਜੋਤ ਸਿੰਘ ਸਿੱਧੂ ਖੁਦ ਸਾਇਲੈਂਟ ਹੋ ਗਏ, ਉਹ ਆਪਣੀ ਦੁਨੀਆ 'ਚ ਵਾਪਸ ਚਲੇ ਗਏ। ਚਾਹੇ ਉਹ ਐਂਟਰਟੇਨਮੈਂਟ ਦੀ ਗੱਲ ਕਰ ਲਈਏ ਜਾਂ ਫਿਰ ਕ੍ਰਿਕਟ ਦੇ ਵਿੱਚ ਕਮੈਂਟਰੀ ਦੀ ਗੱਲ ਕਰ ਲਈਏ, ਉਹਨਾਂ ਨੇ ਆਪਣਾ ਪੇਸ਼ਾ ਵਾਪਸ ਉੱਥੇ ਚਲੇ ਗਏ, ਕਿਉਂਕਿ ਉਹਨਾਂ ਵੱਲੋਂ ਜਦੋਂ ਆਪਣੇ ਪੇਸ਼ੇ 'ਚ ਗਏ, ਕਿਹਾ ਗਿਆ ਕਿ ਉਹਨਾਂ ਨੇ ਆਪਣਾ ਘਰ ਵੀ ਚਲਾਉਣਾ ਤੇ ਉਹਨਾਂ ਵੱਲੋਂ ਖੁਦ ਪੈਸਾ ਜਿਹੜਾ ਹੈਗਾ ਖਰਚ ਕੇ ਉਹ ਪਾਰਟੀ ਦੇ ਵਿੱਚ ਕਰਦੇ ਰਹੇ, ਤਾਂ ਹੁਣ ਉਹਨਾਂ ਨੂੰ ਆਪਣਾ ਘਰ ਚਲਾਉਣ ਲਈ ਦੁਬਾਰਾ ਉਸ ਪ੍ਰੋਫੈਸ਼ਨ ਦੇ ਵਿੱਚ ਜਾਣਾ ਪੈ ਰਿਹਾ। ਤਾਂ ਉਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਹੋਣੀ ਜਿਹੜੇ ਕੈਂਸਰ ਦੇ ਉੱਪਰ ਜਿਨ੍ਹਾਂ ਨੇ ਜਿੱਤ ਵੀ ਹਾਸਲ ਕੀਤੀ, ਤਾਂ ਉਹ ਦੌਰ ਦੇ ਵਿੱਚੋਂ ਨਿਕਲ ਕੇ ਨਵਜੋਤ ਕੌਰ ਸਿੱਧੂ ਹੋਣੀ ਹਲਕੇ ਦੇ ਵਿੱਚ ਵਿਚਰ ਰਹੇ ਸੀ, ਤਾਂ ਕਿਸੇ ਨਾ ਕਿਤੇ ਕਾਂਗਰਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਰੀਸੈਂਟਲੀ ਜਿਹੜਾ ਸੰਗਠਨ ਦੇ ਵਿੱਚ ਬਦਲਾਅ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਉਹ ਖੁਸ਼ ਨਜ਼ਰ ਨਹੀਂ ਸੀ ਆ ਰਹੇ। ਤਾਂ ਕੁਝ ਲੀਡਰਾਂ ਦੇ ਨਾਲ ਉਹਨਾਂ ਦੇ ਪਿਛਲੇ ਜੇਕਰ ਤੁਸੀਂ ਬਿਆਨ ਕੱਢ ਲਵੋ, ਪਿਛਲੇ ਜੇਕਰ ਤੁਸੀਂ ਰਿਕਾਰਡ ਨੂੰ ਦੇਖੋ, ਤਾਂ ਕਿਤੇ ਨਾ ਕਿਤੇ ਇੱਕ ਤਕਰਾਰ ਵਾਲੀ ਸਥਿਤੀ ਰਹੀ ਹੈਗੀ ਹੈ।
ਮਨਮੁਟਾਵ ਰਹੇ ਆ ਕਈ ਲੀਡਰਾਂ ਦੇ ਨਾਲ ਕਾਂਗਰਸ ਦੇ।
ਇਕੱਲੇ ਕਾਂਗਰਸ 'ਚ ਹੀ ਨਹੀਂ, ਉਹ ਪਹਿਲਾਂ ਵੀ ਜਿਹੜੀਆਂ ਪਾਰਟੀਆਂ 'ਚ ਰਹੇ ਨੇ ਉੱਥੇ ਵੀ ਉਹਨਾਂ ਦੀ ਤਕਰਾਰਬਾਜ਼ੀ ਰਹੀ ਹੈ। ਨਵਜੋਤ ਕੌਰ ਸਿੱਧੂ ਹੋਣਾ ਦੀ ਜੇਕਰ ਗੱਲ ਕਰ ਲਈਏ, ਜਦੋਂ ਉਹ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਜਦੋਂ ਗੱਠਜੋੜ ਦੀ ਸਰਕਾਰ ਸੀ, CPS ਰਹੇ ਹੈਗੇ ਨੇ ਉਹ, ਤਾਂ ਉਦੋਂ ਵੀ ਉਹ ਉਸ ਸਮੇਂ ਦੇ ਮਰਹੂਮ, ਹੁਣ ਮਰਹੂਮ ਜਿਹੜੇ CM ਰਹੇ ਨੇ parkash singh badal, ਉਹਨਾਂ ਨੂੰ ਨਾਲ ਲਿਜਾ ਕੇ ਉਹ ਜਿਹੜੀਆਂ ਚਾਹੇ ਪਟਿਆਲੇ ਦੀ ਗੱਲ ਕਰ ਲਈਏ ਹਸਪਤਾਲਾਂ ਦੇ ਵਿੱਚ, ਜਾਂ ਉਹ ਰੇਡ ਵੀ ਉਸ ਦੌਰਾਨ ਕਰਦੇ ਰਹੇ, ਤਾਂ ਉੱਥੇ ਵੀ ਕਿਤੇ ਨਾ ਕਿਤੇ ਉਹ ਪਾਰਟੀ ਦੇ ਵਿੱਚ ਉਹਨਾਂ ਦੇ ਡਿਫਰੈਂਸ ਰਹੇ। ਤਾਂ ਸਿਆਸਤ ਦੇ ਵਿੱਚ ਜਿਵੇਂ ਕਹਿੰਦੇ ਨੇ ਕਿ ਕੋਈ ਕਿਸੇ ਦਾ ਨਿੱਜੀ ਤੌਰ ਤੇ ਦੁਸ਼ਮਣ ਨਹੀਂ ਹੁੰਦਾ, ਇਹ ਵਿਚਾਰਧਾਰਕ ਲੜਾਈ ਦੀ ਇਹ ਜੋ ਗੱਲ ਕਰਦੇ ਨੇ, ਤਾਂ ਹੁਣ ਫੇਰ ਇੱਕ ਵਾਰ ਨਵਜੋਤ ਕੌਰ ਸਿੱਧੂ ਹੋਣੀ ਜਿਸ ਤਰੀਕੇ ਦੇ ਉਹਨਾਂ ਦੇ ਟਵੀਟ ਨੇ ਸੋਸ਼ਲ ਮੀਡੀਆ ਪਲੇਟਫਾਰਮ X ਦੇ ਉੱਪਰ ਜੋ ਉਹ ਲਗਾਤਾਰ ਪੋਸਟ ਕਰ ਰਹੇ ਨੇ, ਜਾਂ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਨੂੰ ਦੇਖ ਲਈਏ, ਉਹਨਾਂ ਦੀਆਂ ਐਕਟੀਵਿਟੀਜ਼ ਦੇਖ ਲਈਏ, ਉਹ ਨਿਤਿਨ ਗਡਕਰੀ ਹੋਣਾ ਨੂੰ ਮਿਲ ਰਹੇ ਨੇ, ਪ੍ਰਵੀਨ ਤੋਗੜੀਆ ਹੋਣਾ ਜਿਹਨੂੰ ਮਿਲ ਰਹੇ ਨੇ ਵਿਸ਼ਵ ਹਿੰਦੂ ਪਰਿਸ਼ਦ ਵਾਲੇ, ਤਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੀ ਫੇਰੀ ਹੈ ਪੰਜਾਬ ਦੇ ਵਿੱਚ, ਤਾਂ ਉਹਨਾਂ ਨੇ welcome ਕੀਤਾ ਹੈਗਾ। ਤਾਂ ਉਹ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਵਿਰੋਧੀਆਂ ਨੂੰ ਕਿ ਪੰਜਾਬੀ ਜਿਹੜੇ ਹੈਗੇ ਨੇ ਉਹ ਆਪਣਾ ਕਲਚਰ ਭੁੱਲ ਚੁੱਕੇ ਨੇ ਤੇ ਪੰਜਾਬੀ ਲੋਕ ਬੜੇ ਮਾਸੂਮ ਹੈਗੇ ਨੇ, ਹੁਣ ਤੱਕ ਪੰਜਾਬੀਆਂ ਨੂੰ ਮੂਰਖ ਬਣਾਇਆ ਗਿਆ ਹੈਗਾ ਲੋਕਾਂ ਨੂੰ। ਤਾਂ ਇਸ ਦੇ ਵਿੱਚ ਸਵਾਲ ਉਹਨਾਂ ਤੇ ਵੀ ਇਹ ਢੁਕਦਾ ਹੈਗਾ। ਜੇਕਰ ਉਹ ਟਵੀਟ ਦੇ ਨੀਚੇ ਤੁਸੀਂ ਕਮੈਂਟ ਪੜ੍ਹੋਗੇ ਤਾਂ ਕੁਝ ਲੋਕਾਂ ਨੇ ਉਹਨਾਂ ਨੂੰ ਵੀ ਸਵਾਲ ਕੀਤਾ ਹੋਇਆ ਵੀ ਤੁਸੀਂ ਵੀ ਸਰਕਾਰਾਂ ਦੇ ਵਿੱਚ ਰਹੇ ਹੋ।
ਬਿਲਕੁਲ ਬਿਲਕੁਲ, ਇਹੀ ਮੇਰਾ ਕੁਐਸਚਨ ਵੀ ਸੀਗਾ, ਕਿਉਂਕਿ ਜਿੱਥੇ ਉਹਨਾਂ ਦੇ ਟਵੀਟ ਨੇ ਉੱਥੇ ਕਮੈਂਟ ਵੀ ਨੇ। ਉੱਥੇ ਕਮੈਂਟਾਂ ਦੇ ਵਿੱਚ ਵੱਡੇ ਸਵਾਲ ਇਹੀ ਨੇ ਕਿ ਕਦੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਟਵੀਟ ਕੀਤੇ ਜਾਂਦੇ ਨੇ, ਉਹਨਾਂ ਦੇ ਹੱਕ 'ਚ ਭੁਗਤੇ ਜਾਂਦੇ ਨੇ ਟਵੀਟ, ਕਦੀ ਜੇ ਗੱਲ ਕਰ ਲਈ ਜਾਵੇ ਸ਼ਿਵ ਸੈਨਾ ਦੇ ਆਗੂਆਂ ਦੀ, ਤਾਂ ਕਿਤੇ ਨਾ ਕਿਤੇ ਸਾਰੇ ਚਿਹਰੇ ਜਿਹੜੇ ਨੇ ਕੁੱਲ ਮਿਲਾ ਕੇ ਭਾਜਪਾ ਦੇ ਨਾਲ ਜੁੜਦੇ ਹੋਏ ਵੀ ਨਜ਼ਰ ਆਏ ਨੇ। ਪਹਿਲਾਂ ਗੱਠਜੋੜ 'ਚ ਵੀ ਰਿਹਾ ਅਕਾਲੀ ਦਲ, ਉਹ ਤੋਂ ਬਾਅਦ ਜੇ ਸ਼ਿਵ ਸੈਨਾ ਦੀ ਗੱਲ ਕਰ ਲਈ ਜਾਵੇ ਭਾਜਪਾ ਦੇ ਨਾਲ ਗੱਠਜੋੜ ਦੇ ਵਿੱਚ ਹੈਗੇ ਆ, ਤੇ ਉਹਨਾਂ ਦੇ ਟਵੀਟ ਜਿਹੜੇ ਨੇ ਸਾਂਝੇ ਕੀਤੇ ਜਾ ਰਹੇ ਨੇ, ਤੇ ਕਿਤੇ ਨਾ ਕਿਤੇ ਮਾਇਨੇ ਜ਼ਰੂਰ ਬਣਦੇ ਨਜ਼ਰ ਆ ਰਹੇ ਨੇ ਕਿ ਆਉਣ ਵਾਲੇ ਸਮੇਂ 'ਚ ਭਾਜਪਾ ਦੇ ਵਿੱਚ ਕਿਤੇ ਨਾ ਕਿਤੇ ਜਾ ਸਕਦੇ ਨੇ।
ਦੇਖੋ, ਸਿਆਸੀ ਲੀਡਰ ਦੀ ਹਮੇਸ਼ਾ ਜੋ ਉਹਨਾਂ ਦੀਆਂ ਸਟੇਟਮੈਂਟਸ ਤੇ ਉਹਨਾਂ ਦਾ ਵਰਕਿੰਗ ਸਟਾਈਲ, 2027 ਦੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਬਹੁਤ ਵੱਡੇ ਬਦਲਾਵ ਤੁਹਾਨੂੰ ਦੇਖਣ ਨੂੰ ਮਿਲਣਗੇ। ਤਾਂ navjot sidhu ਜੋੜਾ ਭਾਜਪਾ ਤੋਂ ਹੀ ਕਾਂਗਰਸ ਦੇ ਵਿੱਚ, ਤਾਂ ਕਿਤੇ ਨਾ ਕਿਤੇ navjot sidhu ਜੋ ਕਹਿੰਦੇ ਨੇ ਵੀ ਉਹਨਾਂ ਨੇ ਪੰਜਾਬ ਦੇ ਲਈ ਰਾਜ ਸਭਾ ਛੱਡਿਆ, ਮੰਤਰਾਲੇ ਛੱਡੇ, ਤਾਂ ਵਿਰੋਧੀ ਧਿਰਾਂ ਨੂੰ ਕਿਤੇ ਨਾ ਕਿਤੇ ਕੁਐਸਚਨ ਮਿਲ ਗਿਆ, ਸਵਾਲ ਮਿਲ ਗਿਆ ਕਿ ਨਵਜੋਤ ਸਿੰਘ ਸਿੱਧੂ ਜੋ ਉਹਨਾਂ ਨੂੰ ਟਾਸਕ ਮਿਲਿਆ ਕਿਤੇ ਨਾ ਕਿਤੇ ਉਹ ਕੰਪਲੀਟ ਨਹੀਂ ਕਰ ਪਾਏ, ਜੋ ਉਹਨਾਂ ਨੂੰ ਬੈਕਫਾਇਰ ਵੀ ਕੀਤਾ ਤਾਂ ਉਹ ਸਿਆਸਤ ਤੋਂ ਪਿੱਛੇ ਵੀ ਹਟੇ। ਲੇਕਿਨ ਅੱਜ ਕੱਲ੍ਹ ਜੇਕਰ ਤੁਸੀਂ navjot sidhu ਹੋਣਾ ਦੀ ਵੀ ਐਕਟੀਵਿਟੀ ਦੇਖੋ ਤਾਂ ਉਹ ਵੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਗੱਲਾਂ ਗੱਲਾਂ ਦੇ ਵਿੱਚ ਸ਼ਬਦਾਂ ਦੇ ਧਣੀ ਨੇ ਉਹ, ਜੋ ਉਹ ਸ਼ੇਰੋ ਸ਼ਾਇਰੀ ਕਰਦੇ ਨੇ ਉਸ ਅੰਦਾਜ਼ ਦੇ ਵਿੱਚ ਉਹ ਆਪਣੇ ਵਿਰੋਧੀਆਂ ਦੇ ਉੱਤੇ ਤੰਜ ਕੱਸਦੇ ਨਜ਼ਰ ਆ ਰਹੇ ਨੇ। ਵਿਰੋਧੀ ਧਿਰਾਂ ਤੇ ਵੀ ਜੋ ਉਹਨਾਂ ਦੀ ਪਾਰਟੀ ਦੇ ਵਿੱਚ ਉਹਨਾਂ ਦੇ ਵਿਰੋਧੀ ਸਨ, ਜੋ ਕਿਸੇ ਸਮੇਂ ਉਹਨਾਂ ਦੇ ਨਾਲ ਸਨ, ਚੰਗੇ ਸਨ, ਜਿਹੜੇ ਉਹਨਾਂ ਦੇ ਨਾਲ ਰਹਿ ਕੇ ਕਹਿੰਦੇ ਸਨ ਕਿ ਨਵਜੋਤ ਸਿੰਘ ਸਿੱਧੂ ਨੇ ਜਦੋਂ ਬਿਆਨ ਦਿੱਤਾ ਕਾਂਗਰਸ ਪ੍ਰਧਾਨ ਬਣੇ ਕਿ ਹੁਣ ਉਹਨਾਂ ਨੇ ਗੱਦਾ ਆਪਣਾ ਪਾਰਟੀ ਆਫਿਸ ਦੇ ਵਿੱਚ ਲਗਾ ਲੈਣਾ ਤਾਂ ਉਹ ਇੱਥੇ ਹੀ ਰਹਿਣਗੇ, ਸੰਗਠਨ ਨੂੰ ਮਜ਼ਬੂਤ ਕਰਨਗੇ, ਤਾਂ ਕਿਤੇ ਨਾ ਕਿਤੇ ਰਾਜਾ ਵੜਿੰਗ ਤੇ ਹੋਰ ਕਈ ਅਜਿਹੇ ਲੋਕ ਨੇ ਉਸ ਵੇਲੇ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਨਾਲ ਹੁੰਦੇ ਸੀ ਤੇ ਅੱਜ ਸਥਿਤੀ ਕੁਝ ਹੋਰ ਹੈ। ਤਾਂ ਭਾਜਪਾ ਪੰਜਾਬ ਦੇ ਵਿੱਚ ਵੱਡੇ ਤਰੀਕੇ ਦੇ ਨਾਲ ਆ ਰਹੀ ਹੈ, ਜਿਸ ਦੀ ਸੁਗਬੁਗਾਹਟ ਜਿਹੜੀ ਹੈਗੀ ਆ ਉਹ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਹੀ ਹੈ। ਤਾਂ ਵੱਡੇ ਕਈ ਲੀਡਰ ਜੇਕਰ ਤੁਸੀਂ ਹਾਲ ਹੀ ਦੇ ਵਿੱਚ ਦੇਖੋਗੇ ਬਹੁਤ ਸਾਰੇ ਸਿੱਖ ਚਿਹਰੇ ਭਾਜਪਾ ਦੇ ਵਿੱਚ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਾ ਸਕਦੇ ਨੇ। ਹੁਣ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ ਡੇਰਾ ਸੱਚਖੰਡ ਬੱਲਾਂ ਵਿਖੇ ਆ ਰਹੇ ਨੇ, ਤਾਂ ਇਸ ਦੇ ਸਿਆਸੀ ਮਾਇਨੇ ਸਿਆਸਤਦਾਨ ਵੀ ਤੇ ਸਿਆਸੀ ਵਿਸ਼ਲੇਸ਼ਣ ਕਰਨ ਵਾਲੇ ਵੀ ਉਹ ਵੀ ਮਾਇਨਿਆਂ ਨੂੰ ਸਮਝ ਰਹੇ ਨੇ ਕਿ ਦੁਆਬੇ ਦੀ ਸੀਟਾਂ ਦੇ ਉੱਪਰ ਕਿਸ ਤਰੀਕੇ ਦਾ ਪ੍ਰਭਾਵ ਪਵੇਗਾ, ਮਾਲਵੇ ਦੇ ਵਿੱਚ ਭਾਜਪਾ ਦੀ ਕੀ ਰਣਨੀਤੀ ਰਹੇਗੀ। ਅੱਜ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਹੋਣੀ ਪੂਰੀ ਆਪਣੀ ਟੀਮ ਦੇ ਨਾਲ ਸੈਕਟਰ 37, ਜਿੱਥੇ ਪੰਜਾਬ BJP ਦਾ ਆਫਿਸ ਹੈਗਾ, ਉੱਥੇ ਮੀਟਿੰਗ ਉਹਨਾਂ ਵੱਲੋਂ ਕੀਤੀ ਗਈ। ਕਿਤੇ ਨਾ ਕਿਤੇ ਰਣਨੀਤੀ ਬਣਾਈ ਗਈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਆਉਣਾ, ਕੌਣ ਪ੍ਰੋਟੋਕੋਲ ਦੇ ਵਿੱਚ welcome 'ਚ ਰਹੇਗਾ, ਕਿਵੇਂ ਉਹਨਾਂ ਦੀ ਸਾਰੀ ਉਹ ਚੀਜ਼ਾਂ ਦਾ ਉਹਨਾਂ ਵੱਲੋਂ ਤਿਆਰੀਆਂ ਦਾ ਜਾਇਜ਼ਾ ਵੀ ਲਿਆ ਗਿਆ। ਉਸ ਤੋਂ ਬਾਅਦ ਅਮਿਤ ਸ਼ਾਹ ਉਹਨਾਂ ਦੀ ਫੇਰੀ ਹੈਗੀ ਆ ਪੰਜਾਬ ਦੇ ਵਿੱਚ, ਮੋਗੇ ਦੇ ਵਿੱਚ ਇੱਕ ਵੱਡੀ ਰੈਲੀ ਹੋਣ ਜਾ ਰਹੀ ਹੈਗੀ ਆ। ਤਾਂ ਇਹ ਵੀ ਹੋ ਸਕਦਾ ਕਿ ਅਮਿਤ ਸ਼ਾਹ ਉਹਨਾਂ ਦੀ ਰੈਲੀ ਦੇ ਵਿੱਚ ਕਈ ਵੱਡੇ ਚਿਹਰੇ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਦਿਖਾਈ ਦੇ ਸਕਦੇ ਨੇ, ਕਿਉਂਕਿ ਹਾਲ ਹੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਗਮੀਤ ਬਰਾੜ ਹੋਣੀ ਗਏ, ਚਰਨਜੀਤ ਬਰਾੜ ਹੋਣੀ ਗਏ, ਤਾਂ ਪੁਨਰ ਸੁਰਜੀਤ ਅਕਾਲੀ ਦਲ ਜਿਹੜਾ ਇੱਕ ਖੜਾ ਹੋਇਆ ਸੀ, ਤਾਂ ਉਹ ਕਿਤੇ ਨਾ ਕਿਤੇ ਖਤਮ ਹੁੰਦਾ ਦਿਖਾਈ ਦੇ ਰਿਹਾ।
ਅੱਜ ਕੱਲ੍ਹ ਕਿਤੇ ਨਾ ਕਿਤੇ ਸ਼ਾਂਤ ਵੀ ਨਜ਼ਰ ਆ ਰਿਹਾ।
ਸ਼ਾਂਤ ਵੀ ਨਜ਼ਰ ਆ ਰਿਹਾ, ਇੱਕਾ ਦੁੱਕਾ ਬਿਆਨ ਸਿਰਫ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਆ ਰਿਹਾ, ਲੇਕਿਨ ਉਸ ਤਰੀਕੇ ਦਾ ਜੋ ਉਹ ਕਹਿ ਕੇ ਆਏ ਸੀ, ਉਹ ਕਿਤੇ ਨਾ ਕਿਤੇ ਉਹ ਲੋਕਾਂ ਨੂੰ ਜਾਂ ਪੰਥ ਦੀ ਸੇਵਾ ਕਰਨ ਦੀ ਜੋ ਇਹ ਗੱਲ ਕਰਦੇ ਸੀ, ਉਹ ਇੱਕ ਆਪਣਾ ਰਿਜ਼ਲਟ ਨਹੀਂ ਦੇ ਸਕੇ। ਤਾਂ ਕਿਤੇ ਨਾ ਕਿਤੇ sukhbir singh badal ਜਿਹੜੇ ਹੈਗੇ ਨੇ, ਇੱਕ ਮਾਸ ਲੀਡਰ ਵਜੋਂ ਸ਼੍ਰੋਮਣੀ ਅਕਾਲੀ ਦਲ ਦੇ ਉੱਭਰੇ ਨੇ, ਜਿਨ੍ਹਾਂ ਦੇ ਹੱਕ ਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਹੋਣਾ ਨੇ, ਤੁਸੀਂ ਹਾਲ ਹੀ 'ਚ ਸੁਣਿਆ ਹੋਏਗਾ, ਸਟੇਟਮੈਂਟ ਦਿੱਤੀ। ਹਾਲਾਂਕਿ ਉਹਨਾਂ ਦੀ ਸਟੇਟਮੈਂਟ ਨੇ ਵੀ ਕਾਂਗਰਸ ਨੂੰ ਡੈਂਟ ਪਾਇਆ। navjot kaur sidhu ਹੋਣਾ ਦੀ ਜੋ ਗਤੀਵਿਧੀਆਂ ਨੇ, ਉਹਦੇ ਨਾਲ ਵੀ ਕਿਤੇ ਨਾ ਕਿਤੇ ਅੰਮ੍ਰਿਤਸਰ ਦੇ ਵਿੱਚ ਜੋ ਈਸਟ ਹਲਕੇ ਤੋਂ ਸਿੱਧੂ ਬਣਦੇ ਰਹੇ ਨੇ MLA, ਤੇ ਉੱਥੋਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਕਾਂਗਰਸ ਦੇ ਵਿੱਚ ਜਿਸ ਤਰੀਕੇ ਨਾਲ ਹੁਣ ਸੰਗਠਨ 'ਚ ਜਾਂ ਉਹਨਾਂ ਦੇ ਬੰਦੇ ਜਾਂ ਮਿੱਠੂ ਮੈਦਾਨ ਜਿਹੜਾ navjot kaur sidhu ਉਹਨਾਂ ਦਾ, ਉਹਨਾਂ ਦੇ ਖਾਸ ਸੀ, ਉਹਨਾਂ ਦਾ ਆਪਸ ਦੇ ਵਿੱਚ ਕਿਤੇ ਨਾ ਕਿਤੇ ਰਫੜ ਪਿਆ। ਤਾਂ ਕਿਤੇ ਨਾ ਕਿਤੇ BJP ਦੇ ਵਿੱਚ ਪੂਰੇ ਜਾਣ ਦੇ ਜੋ ਸੰਕੇਤ ਨੇ ਉਹ ਨਜ਼ਰ ਆ ਰਹੇ ਨੇ। ਲੇਕਿਨ ਸ਼ਾਮਲ ਕਦੋਂ ਹੋਣਗੇ, ਕੀ ਗੱਠਜੋੜ ਦਾ ਇੰਤਜ਼ਾਰ ਹੋ ਰਿਹਾ ਹੈ, ਅਕਾਲੀ ਦਲ 'ਚ ਜਾਣਗੇ ਜਾਂ ਭਾਜਪਾ 'ਚ ਆਉਣਗੇ, ਇਹ ਸਮਾਂ ਦੱਸੇਗਾ। ਲੇਕਿਨ ਜੋ ਇਸ ਵੇਲੇ navjot kaur sidhu ਹੋਣਾ ਦੀਆਂ ਐਕਟੀਵਿਟੀਜ਼ ਨੇ, ਜੋ ਉਹਨਾਂ ਵੱਲੋਂ ਤਾਰੀਫਾਂ ਦੇ ਪੁੱਲ ਬੰਨੇ ਜਾ ਰਹੇ ਨੇ ਜਾਂ ਸਵਾਗਤ ਕੀਤਾ ਜਾ ਰਿਹਾ, ਹਾਲਾਂਕਿ ਪੰਜਾਬੀ ਹਮੇਸ਼ਾ ਕੋਈ ਵੀ ਘਰ ਆਉਂਦਾ ਉਸ ਦੀ ਮਹਿਮਾਨਬਾਜ਼ੀ ਲਈ ਤਾਂ ਉਸ ਦੇ ਲਈ ਜਾਣਿਆ ਜਾਂਦਾ ਹੈਗਾ, ਦਿਲੋਂ ਸਵਾਗਤ ਕਰਦੇ ਨੇ। ਤਾਂ ਪੰਜਾਬ ਦੇ ਵਿੱਚ ਜਿਹੜਾ ਹੈਗਾ BJP ਵੀ ਲੱਗੀ ਹੋਈ ਹੈ, ਪਰਸੈਪਸ਼ਨ ਦੀ ਲੜਾਈ ਹੈ। ਸਿਆਸਤ ਦੇ ਵਿੱਚ ਹਰ ਕੋਈ ਪਰਸੈਪਸ਼ਨ ਦੇ ਉੱਪਰ ਹੈ, ਜਿਹੜਾ ਪਰਸੈਪਸ਼ਨ ਬਣਾ ਜਾਂਦਾ ਲੋਕਾਂ ਨੂੰ ਵੀ ਦਿਖਾ ਜਾਂਦਾ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਹੱਕ ਦੇ ਵਿੱਚ ਵੀ ਇਹ ਚੀਜ਼ ਢੁਕਦੀ ਹੈਗੀ ਹੈ। ਤਾਂ ਹੁਣ ਜਿਸ ਤਰੀਕੇ ਦੇ ਨਾਲ navjot kaur sidhu ਹੋਣਾ ਨੇ ਇਹ ਟਵੀਟ ਦੇ ਉੱਤੇ ਲਿਖਿਆ, ਹਾਲਾਂਕਿ ਉਹਨਾਂ ਨੇ ਵਿਰੋਧੀ ਧਿਰਾਂ ਦੇ ਉੱਪਰ ਤੰਜ ਵੀ ਕੱਸਿਆ ਹੈਗਾ, ਤਾਂ ਉਹਨਾਂ ਦੇ ਟਵੀਟ ਜੇਕਰ ਤੁਸੀਂ ਦੇਖੋਗੇ, ਉਹਨਾਂ ਦੀ ਗਤੀਵਿਧੀਆਂ ਤੁਸੀਂ ਦੇਖੋਗੇ, navjot sidhu ਹੋਣਾ ਦੀਆਂ ਗਤੀਵਿਧੀਆਂ ਦੇਖੋਗੇ, ਤਾਂ ਕਿਤੇ ਨਾ ਕਿਤੇ ਸਿੱਧੂ ਜੋੜਾ ਕਾਂਗਰਸ ਦੇ ਵਿੱਚ ਕਿਤੇ ਨਾ ਕਿਤੇ ਹੁਣ ਉਹਨਾਂ ਨੂੰ ਘੁਟਨ ਮਹਿਸੂਸ ਹੁੰਦੀ ਦਿਖਾਈ ਦੇ ਰਹੀ ਹੈ। ਤਾਂ ਜਲਦ ਉਹ ਕਿਸੇ ਦੂਜੀ ਸਿਆਸੀ ਪਾਰਟੀ ਦੇ ਵਿੱਚ ਜਾ ਸਕਦੇ ਨੇ। ਇਹ ਵੀ ਹੋ ਸਕਦਾ ਕਿ ਜੋ ਜਿੱਤੇਗਾ ਪੰਜਾਬ ਨਾਂ ਦੀ ਇੱਕ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਸੀ, ਕੁਝ ਅਲੱਗ ਇੱਕ ਫਰੰਟ ਬਣ ਸਕਦਾ ਹੈਗਾ, ਕਿਉਂਕਿ 27 ਤੋਂ ਪਹਿਲਾਂ ਪੰਜਾਬ ਦੇ ਵਿੱਚ ਜੋ ਇਸ ਟਾਈਮ ਹਾਲਾਤ ਬਣ ਰਹੇ ਨੇ, ਹਰ ਇੱਕ ਸਿਆਸੀ ਲੀਡਰ ਪੰਜਾਬ ਦੇ ਵਿੱਚ ਆਪਣੇ ਹਲਕੇ ਦੇ ਵਿੱਚ ਵਿਚਰ ਰਿਹਾ। 27 ਨੂੰ ਦੇਖਦਿਆਂ ਹੋਇਆਂ ਤਾਂ ਪੰਜਾਬ Bjp ਵੀ ਕਹਿੰਦੀ ਨਜ਼ਰ ਆ ਰਹੀ ਹੈ ਕਿ ਇਕੱਲਿਆਂ ਉਹ 117 ਦੀਆਂ 117 ਵਿਧਾਨ ਸਭਾ ਸੀਟਾਂ ਤੇ ਲੜੇਗੀ। ਹਾਲਾਂਕਿ ਸਿਆਸੀ ਮਾਹਰ ਇਹ ਮੰਨਦੇ ਨੇ ਕਿ ਗੱਠਜੋੜ ਹੋਵੇਗਾ ਅਕਾਲੀ ਦਲ ਨਾਲ। ਇਹ ਵੀ ਸਾਡੇ ਸੂਤਰ ਦੱਸਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਪ੍ਰਧਾਨ ਨੇ sukhbir singh badal, ਉਹਨਾਂ ਵੱਲੋਂ ਕੁਝ ਸਰਵੇ ਕਰਵਾਏ ਗਏ ਤੇ ਉਹ ਰਿਪੋਰਟਾਂ Bjp high command ਤੱਕ ਵੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗੱਠਜੋੜ ਦੇ ਨਾਲ ਫਾਇਦਾ ਮਿਲਦਾ ਦਿਖਾਈ ਦੇ ਰਿਹਾ ਪੰਜਾਬ ਦੇ ਵਿੱਚ ਉਹਨਾਂ ਨੂੰ। ਤਾਂ ਬਹੁਤ ਕੁਝ ਹੋਣਾ ਹੈਗਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਹ ਪਰਸੈਪਸ਼ਨ ਹੈ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਨਹੀਂ ਕੁਝ ਚੀਜ਼ਾਂ ਇਹੋ ਜਿਹੀਆਂ ਨੇ ਜੋ ਹਿਡਨ ਨੇ, ਪਰਦੇ ਦੇ ਪਿੱਛੇ ਨੇ, ਕੁਝ ਸਾਹਮਣੇ ਨਹੀਂ ਆ ਰਹੀਆਂ। ਪਰ ਜੋ ਸਿਆਸੀ ਚਰਚਾਵਾਂ ਚੱਲਦੀਆਂ ਨੇ, ਉਹਨਾਂ ਦੇ ਵਿੱਚੋਂ ਸੂਤਰਾਂ ਤੋਂ ਖਬਰਾਂ ਨਿਕਲਦੀਆਂ ਨੇ। ਤਾਂ navjot kaur sidhu ਹੋਣਾ ਦਾ ਜੋ ਇਹ ਟਵੀਟ ਹੈਗੇ ਨੇ, ਜੋ ਉਹ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਪਰ ਲਗਾਤਾਰ ਲਿਖ ਰਹੇ ਨੇ, ਤਾਂ ਉਹਨਾਂ ਦੀਆਂ ਐਕਟੀਵਿਟੀਆਂ, ਉਹਨਾਂ ਦੇ ਟੀਮ ਮੈਂਬਰ ਜੋ ਅਲੱਗ-ਅਲੱਗ Bjp ਦੇ ਲੀਡਰਾਂ ਨੂੰ ਮਿਲ ਰਹੇ ਨੇ। ਜੇਕਰ ਤੁਸੀਂ ਹਾਲ ਹੀ ਦੇ ਵਿੱਚ ਦੇਖੋ, ਉਹ ਫੰਕਸ਼ਨਾਂ ਦੇ ਵਿੱਚ ਪਹੁੰਚਣਾ ਸ਼ੁਰੂ ਕਰ ਦਿੱਤਾ ਗਿਆ ਹੈਗਾ। ਹਰ ਸਿਆਸੀ ਲੀਡਰ, ਹਰ ਇੱਕ, ਚਾਹੇ ਕਿਸੇ ਦਾ ਭੋਗ ਹੈਗਾ, ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ, ਆਪਣੇ ਹਲਕੇ ਦੇ ਹਰ ਉਸ ਸ਼ਖਸ ਕੋਲੇ ਜਾ ਰਹੇ ਨੇ, ਕਿਉਂਕਿ ਸਿਆਸੀ ਲੀਡਰਾਂ ਦਾ ਘਰੋਂ ਨਿਕਲਣ ਦਾ ਸਮਾਂ ਜਿਹੜਾ ਹੈਗਾ ਉਹ ਹੋ ਗਿਆ ਹੈਗਾ। ਕੁਝ ਲੀਡਰ।
ਅੱਛਾ, ਇੱਕ ਹੋਰ ਵੀ ਸਵਾਲ ਹੈ, ਕੱਲ ਬਜਟ ਜਿਹੜਾ ਪੇਸ਼ ਕੀਤਾ ਜਾਣਾ ਆ, ਕੱਲ ਕੇਂਦਰ ਸਰਕਾਰ ਦਾ ਬਜਟ ਆਉਣਾ ਆ, ਕਿਤੇ ਨਾ ਕਿਤੇ ਇਹ ਟਵੀਟ ਜਿਹੜਾ ਉਸ ਨਾਲ ਜੇ ਜੋੜ ਕੇ ਦੇਖਿਆ ਜਾਵੇ ਕਿ ਪੰਜਾਬੀਆਂ ਵਾਸਤੇ ਕੋਈ ਮੰਗ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ navjot kaur sidhu ਦੇ ਵੱਲੋਂ?
ਦੇਖੋ, ਤੁਸੀਂ ਸਵਾਲ ਕੀਤਾ, ਪਰ ਸਵਾਲ ਇਹ ਹੋਣਾ ਚਾਹੀਦਾ ਸੀ navjot kaur sidhu ਹੋਣੀ ਜੇਕਰ ਜਿਵੇਂ ਉਹ ਕਹਿੰਦੇ ਨੇ ਕਿ ਉਹ ਕਾਂਗਰਸ 'ਚ ਹੀ ਨੇ, ਕਾਂਗਰਸ 'ਚੋਂ ਨਹੀਂ ਜਾਣਗੇ, ਚੰਨੀ ਹੋਣਾ ਦੀ ਸਟੇਟਮੈਂਟ ਆਉਂਦੀ ਹੈ ਤਾਂ Bjp ਦੇ ਲੀਡਰ ਫਟਾਫਟ ਉਹ ਵੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਦੇ ਨੇ, ਚਾਹੇ ਜਗਮੋਹਨ ਰਾਜੂ ਹੋਣਾ ਦੀ ਗੱਲ ਹੋਵੇ, ਸਾਬਕਾ IAS officer, general secretary ਨੇ Bjp Punjab ਦੇ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਚਰਨਜੀਤ ਸਿੰਘ ਚੰਨੀ ਦਾ ਭਾਜਪਾ ਦੇ ਵਿੱਚ ਸਵਾਗਤ ਹੈ। ਕੇਵਲ ਢਿੱਲੋਂ ਹੋਣਾ ਵੱਲੋਂ ਕਿਹਾ ਗਿਆ, ਹਾਲਾਂਕਿ ਚੰਨੀ ਹੋਣਾ ਨੂੰ ਸਟੇਟਮੈਂਟ ਦੇਣੀ ਪੈ ਗਈ ਕਿ ਉਹ ਕਾਂਗਰਸ ਨੂੰ ਛੱਡ ਕੇ ਕਿਤੇ ਨਹੀਂ ਜਾ ਰਹੇ। navjot kaur sidhu ਹੋਣੀ ਸਵਾਗਤ ਦੇ ਨਾਲ ਨਾਲ ਇਹ ਵੀ ਪੁੱਛ ਸਕਦੇ ਸੀ ਕਿ ਪੰਜਾਬ ਜੋ ਲਗਾਤਾਰ ਕਰਜ਼ੇ ਦੇ ਵਿੱਚ ਡੁੱਬ ਰਿਹਾ ਹੈਗਾ, ਉਸ ਨੂੰ ਕੱਢਣ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ ਕੋਈ ਸਪੈਸ਼ਲ ਪੈਕੇਜ ਦੇਣ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਲੀਡਰ ਬਿਆਨ ਦੇ ਰਹੇ ਨੇ। ਅੱਜ ਐਗਰੀਕਲਚਰ ਮਿਨਿਸਟਰ ਹੋਣਾ ਨਾਲ ਸਾਡੇ ਅਨਮਿਊਟ ਤੇ ਇੰਟਰਵਿਊ ਹੋਇਆ, ਉਹਨਾਂ ਨੇ ਵੀ ਮੰਗ ਕੀਤੀ ਹੈ ਕਿ ਖੇਤੀਬਾੜੀ ਸੂਬਾ ਹੈਗਾ ਪੰਜਾਬ, ਤਾਂ ਪੰਜਾਬ ਨੂੰ ਕੋਈ ਸਪੈਸ਼ਲ ਪੈਕੇਜ ਦਿੱਤਾ ਜਾਵੇ। ਪਿੱਛੇ ਜੇ ਹੜ੍ਹ ਆਏ, ਹੜ੍ਹਾਂ ਦੇ ਵਿੱਚ 1600 ਕਰੋੜ ਰੁਪਇਆ ਦਿੱਤਾ ਗਿਆ, ਹਾਲਾਂਕਿ ਡਿਮਾਂਡ ਜ਼ਿਆਦਾ ਕੀਤੀ ਗਈ ਸੀ ਸਰਕਾਰ ਵੱਲੋਂ, ਉਸ ਨੂੰ ਲੈ ਕੇ ਵੀ ਕੇਂਦਰ ਤੇ ਪੰਜਾਬ ਸਰਕਾਰ ਦੇ ਵਿੱਚ ਇੱਕ ਰਫੜ ਜਿਹੜਾ ਹੈਗਾ, RDF ਦੇ ਪੈਸੇ ਦੀ ਗੱਲ ਕਰ ਲਈਏ ਜਾਂ ਹੋਰ GST collection, ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਲੈ ਕੇ ਰਫੜ ਪਿਆ ਹੋਇਆ। ਤਾਂ ਇਹ ਸਵਾਲ ਉਹ ਕਰ ਸਕਦੇ ਸੀ ਕਿ ਜੇਕਰ ਉਹ ਪੰਜਾਬ ਆ ਰਹੇ ਨੇ ਤਾਂ ਉਸ ਪੰਜਾਬ ਦੇ ਦੌਰੇ ਦੇ ਦੌਰਾਨ ਕੋਈ ਪੰਜਾਬ ਦੇ ਲੋਕਾਂ ਨੂੰ ਕੋਈ ਵੱਡੀ ਰਾਹਤ, ਕੋਈ ਵੱਡੀ ਅਨਾਉਂਸਮੈਂਟ ਉਹ ਦੇ ਕੇ ਜਾਣ। ਹਾਲਾਂਕਿ ਪੰਜਾਬ BJP ਦੇ ਲੀਡਰਾਂ ਨੂੰ ਵੀ ਇਹੀ ਸਵਾਲ ਜਿਹੜੇ ਕਾਂਗਰਸ ਵਾਲੇ ਨੇ, ਆਮ ਆਦਮੀ ਪਾਰਟੀ ਵਾਲੇ ਨੇ, ਸ਼੍ਰੋਮਣੀ ਅਕਾਲੀ ਦਲ ਵਾਲੇ ਨੇ ਇਹ ਕਰਦੇ ਨਜ਼ਰ ਆ ਰਹੇ ਨੇ ਕਿ ਤੁਸੀਂ ਵੀ ਪੁੱਛੋ ਕਿ ਪੰਜਾਬ ਨੂੰ ਕਰਜ਼ੇ ਚੋਂ ਕੱਢਣ ਦੇ ਲਈ ਕੀ ਕਿਸੇ ਕੋਲੇ ਬਲੂ ਪ੍ਰਿੰਟ ਹੈਗਾ। ਹਾਲਾਂਕਿ BJP ਦੇ ਲੀਡਰ ਪੰਜਾਬ ਦੇ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੇ ਹਰ ਪਾਰਟੀ ਨੂੰ ਦੇਖ ਲਿਆ, BJP ਨੂੰ ਨਹੀਂ ਦੇਖਿਆ, ਤਾਂ ਇੱਕ ਮੌਕਾ ਹੁਣ BJP ਨੂੰ ਵੀ ਦੇ ਕੇ ਦੇਖਿਆ ਜਾਵੇ, ਪੰਜਾਬ ਦੇ ਲੋਕਾਂ ਨੂੰ ਮੌਕਾ ਦਿੱਤਾ ਜਾਵੇ। ਅਨਮਿਊਟ ਦੇ ਸਟੂਡੀਓ ਦੇ ਵਿੱਚ ਚਰਨਜੀਤ ਬਰਾੜ ਆਏ, ਉਹਨਾਂ ਨੇ ਅਨਮਿਊਟ ਤੇ ਕਿਹਾ ਕਿ ਬਹੁਤ ਸਾਰੇ ਕੰਮ ਜਿਹੜੇ ਸੀਗੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਗੱਠਜੋੜ ਦੀ ਸਰਕਾਰ ਸਮੇਂ ਸੁਖਬੀਰ ਸਿੰਘ ਬਾਦਲ ਜਿਹੜੇ ਰੋਡ ਨੈਟਵਰਕ ਦੀ ਗੱਲ ਕਰਦੇ ਨੇ, ਹੋਰ ਜਿਹੜੀ ਤਮਾਮ ਆਪਣੀ ਸਰਕਾਰ ਦੇ ਦੌਰਾਨ ਉਹ ਕੰਮਾਂ ਨੂੰ ਗਿਣਾਉਂਦੇ ਨੇ। ਚਰਨਜੀਤ ਬਰਾੜ OSD ਰਹੇ ਨੇ ਉਸ ਵੇਲੇ ਸੁਖਬੀਰ ਸਿੰਘ ਬਾਦਲ ਹੋਣਾ ਦੇ, ਉਹਨਾਂ ਨੇ ਕਿਹਾ ਕਿ ਉਹ ਕੰਮ ਜੇਕਰ ਕੇਂਦਰ 'ਚ ਮੋਦੀ ਸਰਕਾਰ ਨਾ ਹੁੰਦੀ ਤਾਂ ਸੁਖਬੀਰ ਸਿੰਘ ਬਾਦਲ ਲਈ ਵੀ ਇਹ ਪੋਸੀਬਲ ਨਹੀਂ ਸੀ। ਤਾਂ ਕਿਤੇ ਨਾ ਕਿਤੇ ਉਹਨਾਂ ਵੱਲੋਂ ਹੁਣ ਜਦੋਂ ਉਹ ਭਾਜਪਾ 'ਚ ਆ ਗਏ ਤਾਂ ਉਹ ਭਾਜਪਾ ਵੱਲੋਂ ਜੋ ਕੰਮ ਕੀਤੇ ਗਏ ਉਹਨਾਂ ਦਾ ਗੁਣਗਾਨ ਉਹਨਾਂ ਵੱਲੋਂ ਕੀਤਾ ਗਿਆ। ਤਾਂ ਉਹਨਾਂ ਨੂੰ ਵੀ ਉਹੀ ਸਵਾਲ ਹੋਏ ਕਿ ਜਦੋਂ ਤੁਸੀਂ ਗੱਠਜੋੜ 'ਚ ਸੀਗੇ ਉਸ ਵੇਲੇ ਇਹ ਚੀਜ਼ ਦਾ ਪ੍ਰਚਾਰ ਕਿਉਂ ਨਹੀਂ ਹੋ ਪਾਇਆ। ਤਾਂ ਕਿਤੇ ਨਾ ਕਿਤੇ ਇਸ ਦੇ ਵਿੱਚੋਂ ਇਹ ਵੀ ਚੀਜ਼ ਨਿਕਲ ਕੇ ਆਈ ਕਿ ਪੰਜਾਬ ਦੇ ਵਿੱਚ BJP ਦੀ ਜੋ ਲੀਡਰਸ਼ਿਪ ਹੈ, ਕੇਂਦਰ ਸਰਕਾਰ ਵੱਲੋਂ ਜੋ ਸਕੀਮਾਂ ਨੇ ਜਾਂ ਕੰਮ ਕੀਤੇ ਜਾ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਦਾ ਪ੍ਰਚਾਰ ਕਰਨ ਦੇ ਵਿੱਚ ਉਹ ਸਫਲ ਨਹੀਂ ਹੋਏ, ਫੇਲ ਕਹਾਂਗਾ ਕਿ ਮੈਂ ਫੇਲ ਹੋਏ। ਤਾਂ ਹੁਣ 27 ਦੀ ਇਲੈਕਸ਼ਨ ਨੂੰ ਦੇਖਦਿਆਂ ਹੋਇਆ ਜੇਕਰ ਤੁਸੀਂ ਹਰਿਆਣਾ ਦੇ CM ਨਾਇਬ ਸੈਣੀ ਨੂੰ ਦੇਖੋ, ਪੰਜਾਬ ਦੇ ਵਿੱਚ ਉਹ ਐਕਟਿਵ ਨੇ ਹਰ ਇੱਕ, ਚਾਹੇ ਉਹ ਕਿਸਾਨਾਂ ਨੂੰ ਮਿਲਣ ਦੀ ਗੱਲ ਹੋਵੇ, ਸ਼ਿਵਰਾਜ ਚੌਹਾਨ ਕੇਂਦਰੀ ਖੇਤੀਬਾੜੀ ਮੰਤਰੀ ਉਹ ਪੰਜਾਬ ਆ ਰਹੇ ਨੇ, ਕਦੀ ਰਾਜਪੁਰਾ ਕਦੀ ਕਿੱਥੇ ਜਾ ਰਹੇ ਨੇ, ਕਿਸਾਨਾਂ ਨਾਲ ਇੰਟਰੈਕਸ਼ਨਸ ਕਰ ਰਹੇ ਨੇ ਤੇ ਕਲਾਕਾਰਾਂ ਨਾਲ ਮਿਲਦੇ ਨੇ ਨਾਇਬ ਸੈਣੀ। ਤਾਂ ਕਿਤੇ ਨਾ ਕਿਤੇ 2027 ਨੂੰ ਲੈ ਕੇ BJP ਨੇ ਜਿਹੜਾ ਪੰਜਾਬ ਦੇ ਵਿੱਚ ਆਪਣਾ ਗੇਅਰ ਪਾਇਆ ਹੋਇਆ, ਤਾਂ ਕਿਤੇ ਨਾ ਕਿਤੇ ਉਹ ਵੀ ਅਗਰੈਸਿਵਲੀ ਗਰਾਊਂਡ ਤੇ ਆਪਣਾ ਕਾਡਰ ਪਿੰਡਾਂ ਦੇ ਵਿੱਚ ਜਾਣ ਵਾਲਾ ਮਾਹੌਲ ਬਣਾਉਣ ਨੂੰ ਲੈ ਕੇ ਕੰਮ ਕਰ ਰਹੇ ਨੇ। ਉਹਨਾਂ ਵੱਲੋਂ ਵੀ ਲਗਾਤਾਰ ਆਪਣੇ ਸੰਗਠਨ ਦੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਉਹਨਾਂ ਵੱਲੋਂ ਵੀ ਮੁਹਿੰਮਾਂ ਜਿਹੜੀਆਂ ਹੈਗੀਆਂ ਨੇ, ਜੀ ਰਾਮ ਜੀ ਜਿਹੜੀ ਨਵੀਂ ਮਨਰੇਗਾ ਵਾਲੀ ਦਾ ਉਹ ਕਾਂਗਰਸ ਵਿਰੋਧ ਕਰ ਰਹੀ ਹੈ, ਤਾਂ ਉਹ ਉਹਨਾਂ ਲਈ ਮਜ਼ਦੂਰਾਂ ਤੇ ਮਨਰੇਗਾ ਜਿਹੜੇ ਕਾਮੇ ਨੇ ਉਹਨਾਂ ਦੇ ਲਈ ਕਿਵੇਂ ਬੈਨੀਫਿਟ ਹੋ ਸਕਦਾ, ਉਹ ਉਹਨਾਂ ਦੇ ਹੱਕ ਦੇ ਵਿੱਚ ਉਹ ਹੁਣ ਰੈਲੀਆਂ ਕਰਨ ਜਾ ਰਹੀ ਹੈ BJP ਦੀ। ਯਾਨੀ ਕਿ ਇਹ ਵਾਲਾ ਸਾਲ ਪੰਜਾਬ ਦੇ ਵਿੱਚ ਸਿਆਸੀ ਚਰਚਾਵਾਂ ਦਾ, ਸਿਆਸੀ ਪਾਰਟੀਆਂ ਬਦਲਣ ਦਾ, ਇੱਕ ਪਾਰਟੀ ਤੋਂ ਦੂਜੀ ਪਾਰਟੀ ਦੇ ਵਿੱਚ ਜਾਣ ਦਾ, ਕੁਝ ਸਿਆਸੀ ਲੀਡਰਾਂ ਦੇ ਜੋ ਨਾਰਾਜ਼ ਨੇ, ਘਰਾਂ 'ਚ ਬੈਠੇ ਨੇ, ਉਹ ਆਪਣੀ ਸਿਆਸੀ ਜ਼ਮੀਨ ਤਲਾਸ਼ ਰਹੇ ਨੇ। ਯਾਨੀ ਕਿ ਨਵਜੋਤ ਕੌਰ ਸਿੱਧੂ ਸਿਆਸਤ ਦੇ ਵਿੱਚ ਰਹਿਣਗੇ। ਨਵਜੋਤ ਸਿੰਘ ਸਿੱਧੂ ਦਾ ਹਾਲੇ ਤੱਕ ਕੋਈ ਸਾਹਮਣੇ ਨਹੀਂ ਆਇਆ ਕਿ ਉਹ ਆਉਣਗੇ ਸਿਆਸਤ ਦੇ ਵਿੱਚ ਮੁੜ ਜਾਂ ਨਹੀਂ। ਹਾਲਾਂਕਿ ਜਦੋਂ ਉਹ ਸਰਕਾਰ ਦੇ ਵਿੱਚ ਸਨ ਉਦੋਂ ਇਹ ਕਹਿੰਦੇ ਨਜ਼ਰ ਆਏ ਕਿ ਸਿਆਸਤ ਤੋਂ ਵਧੀਆ ਕੋਈ ਚੀਜ਼ ਹੀ ਨਹੀਂ ਹੈ, ਪੰਜਾਬ ਦੇ ਲੋਕਾਂ ਦੀ ਉਹ ਸੇਵਾ ਕਰਨਾ ਚਾਹੁੰਦੇ ਨੇ। ਤਾਂ ਪੰਜਾਬ ਦੇ ਲੋਕਾਂ ਦੇ ਲਈ ਉਹਨਾਂ ਵੱਲੋਂ ਇੱਕ ਵਿਜ਼ਨ ਲਿਆਂਦਾ ਗਿਆ ਸਾਊਥ ਦੇ ਵਿੱਚ, ਜਿਸ ਤਰੀਕੇ ਦੇ ਨਾਲ ਮਾਈਨਿੰਗ ਵਾਲੀਆਂ ਹੋਰ ਕਈ ਪਾਲਿਸੀਆਂ ਤੇ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ। ਹਾਲਾਂਕਿ ਕਈ ਚੀਜ਼ਾਂ ਨੂੰ ਲੈ ਕੇ ਉਹਨਾਂ ਦੇ ਆਪਸੀ ਹੀ ਜਿਹੜੇ ਕਾਂਗਰਸ ਦੇ ਲੀਡਰ ਸੀਗੇ ਉਹਨਾਂ ਦੇ ਵਿੱਚ ਵਿਚਾਰਕ ਮਤਭੇਦ, ਤਾਂ ਇੱਕ ਪਲੇਟਫਾਰਮ ਤੇ ਇਹ ਨਹੀਂ ਦਿਖੇ। ਕਾਂਗਰਸ ਹਾਈਕਮਾਨ ਵੀ ਇਸ ਚੀਜ਼ ਤੇ ਲੱਗੀ ਹੋਈ ਹੈ ਕਿ ਇੱਕ ਪਲੇਟਫਾਰਮ ਤੇ ਇਹ ਸਾਰੇ ਲੀਡਰ ਦਿਖਣ, ਕਿਉਂਕਿ ਚਰਨਜੀਤ ਸਿੰਘ ਚੰਨੀ ਹੋਣਾ ਦੇ ਬਿਆਨ ਤੋਂ ਬਾਅਦ ਕਾਂਗਰਸ ਦੇ ਵਿੱਚ ਜਿਹੜਾ ਇੱਕ ਵੱਡਾ ਡੈਂਟ ਪਿਆ, ਇੱਕ ਧੜਾ ਚਰਨਜੀਤ ਸਿੰਘ ਚੰਨੀ ਹੋਣਾ ਨਾਲ, ਜੱਟ ਵਰਸਸ ਦਲਿਤ ਪੋਲਿਟਿਕਸ, ਇਹ ਚਾਹੇ ਸਿਆਸੀ ਲੀਡਰ ਕੈਮਰੇ ਤੇ ਨਾ ਕਹਿਣ, ਪਰ ਜਿੰਨਾ ਵੀ ਲੀਡਰ ਨੇ, ਜਿੰਨੇ ਵੀ ਲੀਡਰ ਨੇ, ਉਹ ਕਿਤੇ ਨਾ ਕਿਤੇ ਮਾਝਾ, ਮਾਲਵਾ, ਦੁਆਬਾ ਉਸ ਹਿਸਾਬ ਨਾਲ ਜਿਹੜਾ ਹੈਗਾ ਉਹ ਆਪਣਾ ਵਰਕ ਕਰਦੇ ਨੇ। ਪਰ ਸਵਾਲ ਨਵਜੋਤ ਕੌਰ ਸਿੱਧੂ ਹੋਣਾ ਦਾ ਹੋ ਰਿਹਾ। ਨਵਜੋਤ ਕੌਰ ਸਿੱਧੂ ਇਹ ਹੋ ਸਕਦਾ ਜਲਦ ਜੋ ਸਾਡੇ ਭਰੋਸੇਯੋਗ ਸੂਤਰ ਜਿਨ੍ਹਾਂ ਨਾਲ ਵੀ ਸਾਡੀ ਗੱਲ ਹੋ ਰਹੀ ਹੈ ਉਹਨਾਂ ਵੱਲੋਂ ਖੁੱਲ੍ਹ ਕੇ ਤਾਂ ਨਹੀਂ ਹਜੇ ਕਿਹਾ ਜਾ ਰਿਹਾ, ਪਰ ਉਹਨਾਂ ਵੱਲੋਂ ਵੀ ਲਗਾਤਾਰ ਇਹੀ ਕਿਹਾ ਜਾ ਰਿਹਾ ਕਿ ਨਵਜੋਤ ਕੌਰ ਸਿੱਧੂ ਹੋਣਾ ਦੀ ਜੋ ਐਕਟੀਵਿਟੀਜ਼ ਨੇ ਉਹ ਕਿਤੇ ਨਾ ਕਿਤੇ ਭਾਜਪਾ ਦੇ ਵਿੱਚ ਜਾਣ ਵਾਲੀਆਂ ਨੇ, ਤੇ ਇਹ ਵੀ ਹੋ ਸਕਦਾ ਕਿ ਇਲੈਕਸ਼ਨ ਤੋਂ ਥੋੜ੍ਹਾ ਸਮਾਂ ਪਹਿਲਾਂ ਇਹ ਆਉਣ, ਇਹ ਵੀ ਹੋ ਸਕਦਾ ਕਿ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਜੋ ਜਾ ਸਕਦੇ ਨੇ। ਤਾਂ ਪੰਜਾਬ ਦੇ ਵਿੱਚ 2027 ਤੋਂ ਪਹਿਲਾਂ ਤੁਹਾਨੂੰ ਬਹੁਤ ਕੁਝ ਦਿਖੇਗਾ। ਪਰ ਜੇਕਰ ਪੰਜਾਬ ਦੇ ਵਿੱਚ ਕਾਂਗਰਸ ਦੀ ਗੱਲ ਕਰ ਲਈਏ, ਕਾਂਗਰਸ ਹਾਈਕਮਾਨ ਲਗਾਤਾਰ ਦਿੱਲੀ ਬੁਲਾ ਕੇ ਆਪਣੇ ਲੀਡਰਾਂ ਨੂੰ ਮੀਟਿੰਗਾਂ ਕਰ ਰਿਹਾ, ਰਿਵਿਊ ਕਰ ਰਿਹਾ ਕਿ ਇਸ ਹਲਕੇ ਦੇ ਵਿੱਚ ਕਿਹੜਾ ਲੀਡਰ ਘਰੇ ਬੈਠ ਗਿਆ, ਕੌਣ ਲੀਡਰ ਨਾਰਾਜ਼ ਹੈ। ਜੇਕਰ ਮੈਂ ਤੁਹਾਨੂੰ ਅਨਿਲ ਜੋਸ਼ੀ ਹੋਣਾ ਦੀ ਐਗਜ਼ਾਮਪਲ ਦੇਵਾਂ ਤਾਂ ਉੱਥੋਂ ਦੀ ਜੋ ਅਨਿਲ ਦੱਤੀ MLA ਬਣੇ, ਤਾਂ ਹੁਣ ਜੋਸ਼ੀ ਉੱਥੇ ਆ ਗਏ ਕਾਂਗਰਸ ਦੇ ਵਿੱਚ, ਤਾਂ ਕਿਤੇ ਨਾ ਕਿਤੇ ਉਹ ਘਰੇ ਬਹਿ ਗਏ, ਨਾਰਾਜ਼ ਹੋ ਗਏ, ਉਹ ਵੀ ਕਿਤੇ ਨਾ ਕਿਤੇ ਹੋਰ ਸਿਆਸੀ ਪਲੇਟਫਾਰਮ ਦੀ ਤਲਾਸ਼ ਦੇ ਵਿੱਚ ਨੇ। ਹਾਲਾਂਕਿ ਉਹਨਾਂ ਨੂੰ ਮਨਾਇਆ ਗਿਆ ਹੈ ਜਾਂ ਨਹੀਂ ਇਸ ਬਾਰੇ ਹਜੇ ਕੋਈ ਚਰਚਾ ਨਹੀਂ ਹੈ, ਲੇਕਿਨ ਜਦੋਂ ਅਨਿਲ ਜੋਸ਼ੀ ਹੋਣਾ ਨੂੰ ਪੰਜਾਬ ਕਾਂਗਰਸ ਭਵਨ ਚੰਡੀਗੜ੍ਹ ਸੈਕਟਰ 15 ਵਿਖੇ ਜੁਆਇਨ ਕਰਵਾਇਆ ਜਾਂਦਾ ਤਾਂ ਉਸ ਵੇਲੇ ਅਨਿਲ ਦੱਤੀ ਉਹਨਾਂ ਦੇ ਸ਼ਾਮਿਲ ਹੋਣ ਤੋਂ ਪਹਿਲਾਂ ਉਸ ਭਵਨ ਤੋਂ ਬਾਹਰ ਚਲੇ ਜਾਂਦੇ ਨੇ, ਉਹਨਾਂ ਨੂੰ ਆਵਾਜ਼ਾਂ ਵੀ ਲਗਾਈਆਂ ਜਾਂਦੀਆਂ ਨੇ ਲੇਕਿਨ ਉਹ ਉੱਥੇ ਨਹੀਂ ਮਿਲਦੇ। ਤਾਂ ਕਿਤੇ ਨਾ ਕਿਤੇ ਸੁਭਾਵਿਕ ਵੀ ਹੈ ਕਿ ਇਸ ਇੱਕ ਪਾਰਟੀ 'ਚੋਂ ਕੋਈ ਲੀਡਰ, ਉਹ ਵੀ ਮੰਤਰੀ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਗੱਠਜੋੜ ਦੀ ਸਰਕਾਰ ਸਮੇਂ, ਤਾਂ ਜੇ ਕੋਈ ਇੱਕ ਲੀਡਰ ਕਿਸੇ ਪਾਰਟੀ 'ਚ ਜਾਂਦਾ ਤਾਂ ਉੱਥੇ ਜਿਹੜਾ ਲੀਡਰ ਪੁਰਾਣਾ ਕੰਮ ਕਰ ਰਿਹਾ ਹੁੰਦਾ ਉਹਨਾਂ ਦੇ ਨਾਲ ਜੋ ਉਹਨਾਂ ਦਾ ਵਰਕਰ ਹੈ, ਕੁਛ ਇੱਕ ਉਹਨਾਂ ਦੇ ਸਾਥੀ ਨਾਰਾਜ਼ ਹੋ ਕੇ ਉਹਨਾਂ ਦੇ ਨਾਲ ਜਾਂਦੇ ਨੇ। ਬਾਕੀ ਜਿਹੜੀਆਂ ਵੱਡੀਆਂ ਪਾਰਟੀਆਂ ਨੇ ਉਹਨਾਂ ਦਾ ਆਪਣਾ ਕਾਡਰ ਹੈਗਾ। Bjp Punjab ਦੇ ਵਿੱਚ ਪਿੰਡਾਂ ਦੇ ਵਿੱਚ ਆਪਣੀ ਸਿਆਸੀ ਜ਼ਮੀਨ ਤਲਾਸ਼ ਰਿਹਾ ਹੈਗਾ ਤੇ 27 ਜਿਹੜੀ ਹੈਗੀ ਆ ਉਹ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ। ਬਹੁਤ ਵੱਡੇ ਚਿਹਰੇ ਤੁਹਾਨੂੰ ਇੱਕ ਪਾਰਟੀ ਤੋਂ ਦੂਜੀ ਪਾਰਟੀ, ਜਾਂ ਫਿਰ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲਫ਼ਜ਼ ਸੁਣਨ ਨੂੰ ਮਿਲੇਗਾ ਕਿ ਇਹ ਪਾਰਟੀ ਤਾਂ ਮੇਰੀ ਪਹਿਲੀ ਪਾਰਟੀ ਸੀ, ਮਾਂ ਪਾਰਟੀ ਸੀ। ਤਾਂ ਅਜਿਹੇ ਸ਼ਬਦ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਲ ਬਦਲੂ ਲੀਡਰਾਂ ਵੱਲੋਂ ਸੁਣਨ ਨੂੰ ਮਿਲਣਗੇ।
ਬਿਲਕੁਲ, ਸੋ ਦੇਖਣਾ ਹੋਵੇਗਾ ਕਿ ਨਵਜੋਤ ਕੌਰ ਸਿੱਧੂ ਜਿਹੜੇ ਨੇ ਬੇਸ਼ੱਕ ਫਿਲਹਾਲ ਕਾਂਗਰਸ ਦੇ ਕਹਾਏ ਜਾਂਦੇ ਨੇ, ਪਰ ਉਹਨਾਂ ਦੇ ਟਵੀਟ ਜਿਹੜੇ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਕਸ਼ਮਕਸ਼ 'ਚ ਪਾਉਂਦੇ ਨਜ਼ਰ ਆ ਰਹੇ ਨੇ ਕਿ ਉਹ ਭਾਜਪਾ 'ਚ ਜਾਂਦੇ ਨੇ ਜਾਂ ਕਾਂਗਰਸ ਦੇ ਵਿੱਚ ਰਹਿਣਗੇ ਜਾਂ ਫਿਰ ਕੋਈ ਆਪਣੀ ਨਵੀਂ ਮੁਹਿੰਮ ਜਿਹੜੀ ਆ ਉਸ ਨੂੰ ਲੈ ਕੇ ਅੱਗੇ ਤੁਰਦੇ ਹੋਏ ਨਜ਼ਰ ਆਉਣਗੇ। ਇਹ ਸਮਾਂ ਤੈਅ ਕਰੇਗਾ। ਤੁਸੀਂ ਕੀ ਸੋਚ